ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਦੂਜਾ ਵਿਆਹ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੇਰੇ ਤਲਾਕ ਹੋਏ ਨੂੰ ਦੋ ਸਾਲ ਦਾ ਸਮਾਂ ਬੀਤ ਗਿਆ ਸੀ, ਪਰ ਅਜੇ ਤੱਕ ਕੋਈ ਵੀ ਮੁੰਡਾ ਮੇਰੇ ਦੂਜੇ ਵਿਆਹ ਲਈ ਮੇਰੇ ਪਰਿਵਾਰ ਨੂੰ ਪਸੰਦ ਨਹੀਂ ਸੀ ਆਇਆ। ਰਿਸ਼ਤੇ ਤਾਂ ਬਹੁਤ ਆ ਰਹੇ ਸਨ, ਪਰ ਕਿਸੇ ਵਿੱਚ ਕੋਈ ਕਮੀ ਤੇ ਕਿਸੇ ਵਿੱਚ ਕੋਈ ਕਮੀ। ਕੋਈ ਮੇਰੇ ਬੇਟੇ ਨੂੰ ਰੱਖਣੋਂ ਨਾ ਕਰ ਦਿੰਦਾ, ਇਸ ਕਰਕੇ ਕਿਤੇ ਵੀ ਗੱਲ ਅੱਗੇ ਨਾ ਵੱਧਦੀ। ਫਿਰ ਅਗਸਤ ਦੋ ਹਜ਼ਾਰ ਉੱਨੀ ਨੂੰ ਮੈਨੂੰ ਮੇਰੇ ਭਤੀਜੇ ਗੁਆਂਢ ਵਿੱਚੋਂ ਨੇ ਇੱਕ ਆਂਟੀ ਦਾ ਨੰਬਰ ਦਿੱਤਾ ਅਤੇ ਉਸ ਨੂੰ ਵੀ ਮੇਰਾ ਨੰਬਰ ਦੇ ਦਿੱਤਾ। ਨਾਲ ਹੀ ਮੇਰੀ ਫੋਟੋ ਵੀ ਉਸ ਨੂੰ ਭੇਜ ਦਿੱਤੀ। ਹੁਣ ਉਹ ਆਂਟੀ ਰੋਜ਼ ਮੈਨੂੰ ਇੱਕ ਦੋ ਮੁੰਡਿਆਂ ਦੀਆਂ ਫੋਟੋਆਂ ਭੇਜਦੀ ਰਹਿੰਦੀ, ਪਰ ਉਹੀ ਪੰਗਾ ਰੋਜ਼ ਪੈ ਜਾਂਦਾ, ਕਿਤੇ ਗੱਲ ਨਾ ਤੁਰਦੀ। ਕਿੰਨੀ ਵਾਰੀ ਉਹ ਮੈਨੂੰ ਘਰ ਵੀ ਮਿਲਣ ਲਈ ਆਈ, ਪਰ ਉਹ ਪੈਸੇ ਲੈ ਕੇ ਰਿਸ਼ਤੇ ਕਰਵਾਉਂਦੀ ਸੀ। ਇਸ ਕਰਕੇ ਮੇਰੇ ਪਰਿਵਾਰ ਵਾਲੇ ਜਦੋਂ ਦੇਖਣ ਜਾਂਦੇ ਤਾਂ ਮੁੰਡੇ ਵਿੱਚ ਕੋਈ ਨਾ ਕੋਈ ਖੋਟ ਹੁੰਦੀ। ਫਿਰ ਅਪ੍ਰੈਲ ਦੋ ਹਜ਼ਾਰ ਵੀਹ ਨੂੰ ਇੱਕ ਦਿਨ ਉਸਨੇ ਮੈਨੂੰ ਇੱਕ ਫੋਟੋ ਭੇਜੀ ਅਤੇ ਕਿਹਾ, ਤੇਰੀਆਂ ਸਾਰੀਆਂ ਸ਼ਰਤਾਂ ਮੁੰਡੇ ਵਾਲੇ ਮੰਨ ਗਏ, ਹੁਣ ਤੂੰ ਆਪਣੇ ਘਰਦਿਆਂ ਨੂੰ ਮੁੰਡਾ ਦੇਖਣ ਲਈ ਭੇਜ ਦੇ, ਛੇਤੀ ਕਰਿਓ, ਕਿਤੇ ਕੋਈ ਹੋਰ ਨਾ ਨੰਬਰ ਲਾ ਲਵੇ। ਮੈਨੂੰ ਉਸ ਦੀਆਂ ਗੱਲਾਂ ਅਜੀਬ ਹੀ ਬਹੁਤ ਲੱਗੀਆਂ, ਪਰ ਮੈਂ ਚਾਹ ਕੇ ਵੀ ਉਸ ਨੂੰ ਕੁਝ ਨਾ ਕਹਿ ਸਕੀ, ਕਿਉਂਕਿ ਜੇ ਮੈਂ ਕੁਝ ਕਹਿੰਦੀ ਸੀ ਤਾਂ ਉਸ ਨੂੰ ਇਹ ਲੱਗਦਾ ਸੀ ਕਿ ਮੈਂ ਵਿਆਹ ਹੀ ਨਹੀਂ ਕਰਵਾਉਣਾ ਚਾਹੁੰਦੀ, ਬਸ ਆਪਣੇ ਪਰਿਵਾਰ ਨੂੰ ਤੇ ਉਸ ਨੂੰ ਖੱਜਲ ਖੁਆਰ ਕਰ ਰਹੀ ਹਾਂ। ਕਈ ਦਿਨ ਲੰਘੇ, ਉਸਨੇ ਫਿਰ ਮੈਨੂੰ ਫੋਨ ਕਰਕੇ ਮੁੰਡਾ ਦੇਖਣ ਬਾਰੇ ਪੁੱਛਿਆ ਤਾਂ ਮੈਂ ਆਪਣੇ ਘਰ ਸਾਰਿਆਂ ਨੂੰ ਮੁੰਡੇ ਦੀ ਫੋਟੋ ਦਿਖਾਈ ਅਤੇ ਸਾਰੀਆਂ ਗੱਲਾਂ ਸਪਸ਼ਟ ਜਿਵੇਂ ਜਿਵੇਂ ਮੈਨੂੰ ਉਸ ਆਂਟੀ ਨੇ ਦੱਸੀਆਂ ਸੀ ਉਵੇਂ ਹੀ ਦੱਸ ਦਿੱਤੀਆਂ। ਕਈ ਦਿਨ ਮੇਰੇ ਪਰਿਵਾਰਕ ਮੈਂਬਰਾਂ ਨੇ ਆਪਸ ਵਿੱਚ ਸਲਾਹ ਕੀਤੀ ਅਤੇ ਫਿਰ ਮੇਰੇ ਭਰਾ ਨੂੰ ਹੀ ਸਭ ਤੋਂ ਪਹਿਲਾਂ ਮੁੰਡਾ ਦੇਖਣ ਲਈ ਕਿਹਾ ਗਿਆ। ਮੁੰਡਾ ਮੇਰੇ ਪਿੰਡ ਤੋਂ ਚਾਰ ਪੰਜ ਕੁ ਕਿਲੋਮੀਟਰ ਦੂਰ ਪੈਂਦੇ ਸ਼ਹਿਰ ਵਿੱਚ ਹੀ ਰਹਿੰਦਾ ਸੀ। ਉੱਦਾਂ ਉਹ ਕਿਸੇ ਪਿੰਡ ਤੋਂ ਸੀ, ਪਰ ਬਹੁਤ ਸਮੇਂ ਤੋਂ ਉੱਥੇ ਹੀ ਰਹਿ ਰਹੇ ਸਨ। ਖੈਰ, ਇੱਕ ਦਿਨ ਮੇਰਾ ਭਰਾ ਆਪਣੀ ਦੁਕਾਨ, ਜੋ ਕਿ ਉਸੇ ਸ਼ਹਿਰ ਵਿੱਚ ਹੈ, ਬੰਦ ਕਰਕੇ ਉਸ ਮੁੰਡੇ ਨੂੰ ਮਿਲਣ ਚਲਾ ਗਿਆ। ਵਿਚੋਲਾ ਉਸ ਨੂੰ ਉਸ ਮੁੰਡੇ ਦੀ ਵਰਕਸ਼ਾਪ ਵਿੱਚ ਹੀ ਲੈ ਗਿਆ। ਅਸੀਂ ਪਹੁੰਚੇ ਤਾਂ ਉਹ ਸਾਹਮਣੇ ਮਸ਼ੀਨ ਦੀ ਮੁਰੰਮਤ ਕਰਨ ਵਿੱਚ ਰੁੱਝਿਆ ਹੋਇਆ ਸੀ। ਵਿਚੋਲੇ ਨੂੰ ਦੇਖ ਕੇ ਉਸਨੇ ਕੰਮ ਬੰਦ ਕੀਤਾ ਅਤੇ ਗੱਲਬਾਤ ਕਰਨ ਲੱਗ ਗਿਆ। ਦਸ ਕੁ ਮਿੰਟ ਗੱਲਾਂ ਕਰਕੇ ਮੇਰੇ ਭਰਾ ਨੇ ਉਸ ਨੂੰ ਕਿਹਾ, ਚਲੋ ਠੀਕ ਹੈ ਜੀ, ਕਿਸੇ ਦਿਨ ਘਰ ਦਿਖਾ ਦਿਓ ਮੈਨੂੰ ਆਪਣਾ, ਟਾਈਮ ਜਿਹਾ ਕੱਢ ਕੇ ਫਿਰ ਅੱਗੇ ਗੱਲ ਕਰੀਏ ਆਪਾਂ। ਉਸਨੇ ਦੱਸਿਆ, ਕੋਈ ਨਹੀਂ ਵੀਰੇ, ਮਿੱਲਾਂ ਦੀ ਬਿਜਲੀ ਦਾ ਬੁੱਧਵਾਰ ਨੂੰ ਕੱਟ ਹੁੰਦਾ ਹੈ, ਉਸ ਦਿਨ ਮੈਂ ਕਿਸੇ ਪਾਸੇ ਘੁੰਮਣ ਲੰਘ ਜਾਂਦਾ ਹੁੰਦਾ, ਇਸ ਬੁੱਧਵਾਰ ਮੈਂ ਘਰ ਹੀ ਰੁਕ ਜਾਊਂਗਾ, ਤੁਸੀਂ ਜਦ ਮਰਜ਼ੀ ਆ ਜਾਇਓ ਉਸ ਦਿਨ। ਮੇਰਾ ਭਰਾ ਉਸ ਨੂੰ, ਠੀਕ ਹੈ ਜੀ, ਆ ਜਾਊਂਗਾ ਮੈਂ ਸ਼ਾਮ ਨੂੰ ਦੁਕਾਨ ਬੰਦ ਕਰਕੇ, ਆਉਣ ਤੋਂ ਪਹਿਲਾਂ ਮੈਂ ਆਂਟੀ ਨੂੰ ਫੋਨ ਕਰਕੇ ਦੱਸ ਦਊਂ, ਦਿਨ 'ਚ ਤੁਸੀਂ ਜਿੱਥੇ ਮਰਜ਼ੀ ਘੁੰਮ ਆਇਓ।
ਕਹਿ ਕੇ ਮੇਰਾ ਭਰਾ ਘਰ ਆ ਗਿਆ। ਫਿਰ ਸਾਰੇ ਪਰਿਵਾਰ ਨੇ ਬੈਠ ਕੇ ਆਪਸ ਵਿੱਚ ਗੱਲ ਕੀਤੀ। ਜਿਵੇਂ ਦੀਆਂ ਗੱਲਾਂ ਉਸ ਮੁੰਡੇ ਨੇ ਉਸਦੇ ਨਾਲ ਕੀਤੀਆਂ ਸੀ, ਉਸਨੇ ਸਾਰੀਆਂ ਮੰਮੀ ਪਾਪਾ ਨੂੰ ਦੱਸ ਦਿੱਤੀਆਂ ਅਤੇ ਫਿਰ ਆਪਣੀ ਉਸ ਦਾ ਘਰ-ਬਾਰ ਦੇਖਣ ਵਾਲੀ ਸਲਾਹ ਵੀ ਉਹਨਾਂ ਨਾਲ ਕਰ ਲਈ ਅਤੇ ਬੁੱਧਵਾਰ ਨੂੰ ਜਾ ਕੇ ਉਸ ਦਾ ਘਰ ਦੇਖ ਆਇਆ। ਸ਼ਾਮ ਨੂੰ ਘਰ ਆ ਕੇ ਉਸਨੇ ਦੱਸਿਆ, ਘਰ ਖੁੱਲ੍ਹਾ ਹੈ, ਤਿੰਨ ਵਿਸਵੇ 'ਚ ਬਣਿਆ ਹੋਇਆ ਹੈ, ਪੱਕਾ ਹੈ ਸਾਰਾ, ਅੰਦਰ ਕਾਲੇ ਫਰਸ਼ ਨੇ, ਵਿਹੜੇ 'ਚ ਲੋਕ ਇੱਟ ਲੱਗੀ ਹੋਈ ਹੈ, ਕਿਰਾਏ ਤੇ ਦਿੱਤਾ ਹੋਇਆ ਇੱਕ ਰੂਮ ਤਾਂ, ਦੋ ਖਾਲੀ ਨੇ, ਉਹਨਾਂ 'ਚੋਂ ਇੱਕ ਦੀ ਅਜੇ ਤਿਆਰੀ ਨਹੀਂ ਹੋਈ। ਮੈਨੂੰ ਤਾਂ ਠੀਕ ਹੈ, ਬਾਕੀ ਤੁਸੀਂ ਦੇਖ ਲਓ, ਇਹਨੂੰ ਪੁੱਛ ਲਓ, ਬਾਕੀ ਸਲਾਹ ਕਰ ਲਓ, ਫਿਰ ਦੇਖਣ ਨੂੰ ਕਹਿੰਦੇ ਨੇ ਉਹ, ਫਿਰ ਟਾਈਮ ਦੇ ਦਈਏ ਉਹਨਾਂ ਨੂੰ। ਇੱਕ ਤਰ੍ਹਾਂ ਨਾਲ ਮੇਰੇ ਭਰਾ ਨੂੰ ਉਹ ਤੇ ਉਸਦਾ ਘਰ ਪਸੰਦ ਆ ਚੁੱਕਿਆ ਸੀ। ਮੈਨੂੰ ਪਤਾ ਨਹੀਂ ਕਿਉਂ ਮੁੰਡੇ ਦੀ ਉਮਰ ਵੱਧ ਲੱਗ ਰਹੀ ਸੀ। ਉਹਨਾਂ ਨੇ ਸੈਂਤੀ ਸਾਲ ਦੱਸੀ ਸੀ, ਪਰ ਮੈਨੂੰ ਉਹ ਬਿਆਲੀ ਤਰਤਾਲੀ ਸਾਲ ਦਾ ਲੱਗਦਾ ਸੀ। ਮੈਂ ਅਜੇ ਮਨ ਹੀ ਮਨ ਕੁਝ ਕਹਿਣ ਦੀ ਸੋਚ ਹੀ ਰਹੀ ਸੀ ਕਿ ਮੰਮੀ ਬੋਲ ਪਈ, ਪਹਿਲਾਂ ਕੀ ਗੱਲ ਹੋ ਗਈ ਸੀ, ਤਲਾਕ ਕਾਹਤੋਂ ਹੋਇਆ ਹੈ? ਉਹ ਤਾਂ ਕਹਿੰਦੇ ਵੀ ਕੁੜੀ ਦੀ ਹੀ ਗਲਤੀ ਸੀ। ਕਹਿੰਦੇ ਇਹਨੂੰ ਕੰਮ ਤੇ ਤੋਰ ਕੇ ਤੇ ਜਵਾਕਾਂ ਨੂੰ ਸਕੂਲ ਤੋਰ ਕੇ ਉਹ ਕੱਪੜੇ ਪਾ ਕੇ ਲੰਘ ਜਾਂਦੀ ਸੀ ਕਿਧਰੇ, ਸ਼ਾਮ ਨੂੰ ਆ ਜਾਂਦੀ ਸੀ, ਕਹਿੰਦੇ ਇਹਦੇ ਆਉਣ ਤੋਂ ਪਹਿਲਾਂ, ਮੇਰੇ ਭਰਾ ਨੇ ਦੱਸਿਆ। ਹੋਰ ਕੌਣ ਕੌਣ ਹੈ, ਟੱਬਰ ਕਿੱਡਾ ਕੁ ਹੈ? ਮੰਮੀ ਨੇ ਅੱਗੇ ਸਵਾਲ ਕੀਤਾ। ਦੋ ਭੈਣਾਂ ਨੇ, ਵਿਆਹੀਆਂ ਹੋਈਆਂ ਨੇ, ਰਹਿੰਦੀਆਂ ਪਰ ਸ਼ਹਿਰ 'ਚ ਹੀ ਨੇ। ਇਹਦੇ ਘਰ ਤੋਂ ਫਰਕ ਨਾਲ ਛੋਟੇ ਭਰਾ ਦਾ ਨਾਲ ਹੀ ਮਕਾਨ ਹੈ, ਉੱਥੇ ਰਹਿੰਦਾ ਹੈ, ਅੱਡ ਹੈ, ਇਹ ਇਕੱਲਾ ਅੱਡ ਹੈ। ਬੇਬੇ ਬਾਪੂ ਤਾਂ ਕਹਿੰਦੇ ਨਿਆਣੇ ਹੁੰਦਿਆਂ ਦੇ ਹੀ ਮੁੱਕ ਗਏ ਸੀ, ਮੇਰੇ ਭਰਾ ਨੇ ਦੱਸਿਆ। ਇਹਦੇ ਜਵਾਕ ਨਹੀਂ ਸੀ ਕੋਈ? ਮੰਮੀ ਪੁੱਛਣ ਲੱਗੇ। ਹੈਗੇ ਸੀ ਕਹਿੰਦੇ ਦੋ ਜਵਾਕ, ਮੁੰਡਾ ਕੁੜੀ, ਉਹ ਨਾਲ ਹੀ ਲੈ ਗਈ। ਉਹਨਾਂ ਦਾ ਤਾਂ ਕਹਿੰਦੇ ਨਿਬੜਿਆ ਹੋਇਆ ਇਹ ਸਾਰਾ, ਮੇਰੇ ਭਰਾ ਨੇ ਦੱਸਿਆ। ਦੇਣ ਲੈਣ ਦੀ ਗੱਲ ਪਹਿਲਾਂ ਖੋਹ ਲੈਣ, ਨਾਲੇ ਗਗਨ ਦੀ ਗੱਲ ਪਹਿਲਾਂ ਕਰਨੀ ਹੈ, ਬਾਅਦ ਚ ਅਗਲਾ ਫਿਰ ਬੋਲੂ ਨਹੀਂ, ਮੰਮੀ ਨੇ ਕਿਹਾ। ਸਾਰੀ ਗੱਲ ਕਰ ਲਈ ਮੈਂ ਪਹਿਲਾਂ ਉਹਨਾਂ ਨਾਲ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਭਰਾ ਨੇ ਜਵਾਬ ਦਿੱਤਾ। ਪੜ੍ਹਿਆ ਕਿੰਨਾ ਕੁ ਹੈ ਉਹ, ਤਨਖਾਹ ਕਿੰਨੀ ਲੈਂਦਾ ਹੈ ਕੰਮ ਤੋਂ? ਮੰਮੀ ਨੇ ਪੁੱਛਿਆ। ਪੜ੍ਹਿਆ ਤਾਂ ਪੰਜ ਛੇ ਕੁ ਹੀ ਹੈ, ਊਂ ਬੋਲਣ ਦੀ ਅਕਲ ਹੈ, ਅੰਗਰੇਜ਼ੀ ਵੀ ਵਧੀਆ ਬੋਲਦਾ ਹੈ, ਬਾਕੀ ਤਨਖਾਹ ਕਹਿੰਦਾ ਵੀਹ ਕੁ ਬਣ ਜਾਂਦੀ ਹੈ ਓਵਰ ਟਾਈਮ ਲਾ ਕੇ, ਮੇਰੇ ਭਰਾ ਨੇ ਦੱਸਿਆ। ਚੱਲ ਬਾਕੀ ਤਾਂ ਇਹਨੇ ਆਪੇ ਗੱਲਾਂ ਕਰ ਲੈਣੀਆਂ ਨੇ ਸਭ, ਕਰ ਲਓ ਜਿਵੇਂ ਕਰਨਾ ਹੈ ਫਿਰ, ਮੰਮੀ ਨੇ ਜਵਾਬ ਦਿੱਤਾ। ਹੁਣ ਮੰਮੀ ਨੇ ਵੀ ਇੱਕ ਤਰ੍ਹਾਂ ਦੀ ਮਨਜ਼ੂਰੀ ਦੇ ਦਿੱਤੀ ਸੀ, ਪਰ ਮੈਨੂੰ ਸੀ ਕਿ ਜਦੋਂ ਦੇਖ ਦਿਖਾਈ ਹੋਵੇਗੀ ਮੈਂ ਉਦੋਂ ਆਪਣੇ ਆਪ ਹੀ ਤਸੱਲੀ ਕਰ ਲੈਣੀ ਹੈ, ਫਿਰ ਹੀ ਮੈਂ ਹਾਂ ਕਰੂੰਗੀ। ਪਰ ਮੈਨੂੰ ਨਹੀਂ ਸੀ ਪਤਾ ਕਿ ਅੱਗੇ ਮੇਰੇ ਨਾਲ ਕੀ ਹੋਣਾ ਹੈ। ਕਰਦੇ ਕਰਾਉਂਦੇ ਮਈ ਮਹੀਨਾ ਲੰਘ ਗਿਆ ਅਤੇ ਜੂਨ ਆ ਗਿਆ। ਫਿਰ ਬਾਈ ਜੂਨ ਦੋ ਹਜ਼ਾਰ ਵੀਹ ਦੇਖ ਦਿਖਾਈ ਦਾ ਦਿਨ ਰੱਖਿਆ ਗਿਆ ਅਤੇ ਸਾਰੇ ਜ਼ੋਰ ਸ਼ੋਰ ਨਾਲ ਤਿਆਰੀਆਂ ਕਰਨ ਲੱਗ ਪਏ। ਪਰ ਮੈਨੂੰ ਬਿਲਕੁਲ ਵੀ ਖੁਸ਼ੀ ਨਹੀਂ ਸੀ ਹੋ ਰਹੀ, ਸਮਝ ਨਹੀਂ ਸੀ ਆ ਰਿਹਾ ਕਿ ਗੱਲ ਕੀ ਹੈ। ਫਿਰ ਬਾਈ ਨੂੰ ਸਵੇਰੇ ਜਲਦੀ ਕੰਮਕਾਰ ਕਰਕੇ ਸਾਰਾ ਪਰਿਵਾਰ ਤਿਆਰ ਹੋ ਗਿਆ, ਪਰ ਮੇਰੇ ਪਾਪਾ ਨੇ ਜਾਣ ਤੋਂ ਮਨਾ ਕਰਦੇ ਹੋਏ ਕਿਹਾ, ਜੇ ਮੁੰਡਾ ਇਹਦੇ ਫਿੱਟ ਆ ਗਿਆ ਸ਼ਗਨ ਕਰ ਦਿਓ, ਮੈਨੂੰ ਫੋਨ ਕਰ ਦਿਓ ਜਿਵੇਂ ਦਾ ਪ੍ਰੋਗਰਾਮ ਹੋਇਆ। ਅਸੀਂ, ਮੈਂ, ਮੇਰੇ ਭਰਾ ਭਰਜਾਈ, ਮੰਮੀ, ਭਤੀਜੀ, ਮੇਰਾ ਬੇਟਾ ਸਾਰੇ ਹੀ ਸ਼ਹਿਰ ਦੀ ਮਸ਼ਹੂਰ ਪਾਰਕ ਪਹੁੰਚ ਗਏ। ਅਸੀਂ ਅਜੇ ਪਾਰਕ ਦੇ ਦਰਵਾਜ਼ੇ ਤੇ ਹੀ ਖੜ੍ਹੇ ਸੀ ਕਿ ਮੁੰਡੇ ਦੀ ਭੈਣ ਤੇ ਜੀਜਾ ਸਾਡੇ ਕੋਲੋਂ ਲੰਘ ਕੇ ਗਏ। ਮੈਂ ਮੁੰਡੇ ਦੀ ਫੋਟੋ ਦੇਖੀ ਹੋਈ ਸੀ, ਇਸ ਲਈ ਮੈਂ ਉਸਦੀ ਭੈਣ ਨੂੰ ਪਹਿਚਾਣ ਲਿਆ। ਉਸਦੀ ਭੈਣ ਦੀ ਸ਼ਕਲ ਉਸਦੇ ਨਾਲ ਬਹੁਤ ਮਿਲਦੀ ਜੁਲਦੀ ਸੀ। ਉਹ ਮੇਰੇ ਵੱਲ ਧਿਆਨ ਨਾਲ ਦੇਖਦੀ ਕੋਲੋਂ ਲੰਘਦੀ ਹੋਈ ਆਪਣੇ ਪਤੀ ਨੂੰ ਕਹਿ ਰਹੀ ਸੀ, ਆਹੀ ਕੁੜੀ ਹੈ, ਮੈਂ ਫੋਟੋ ਦੇਖੀ ਸੀ, ਬਹੁਤ ਸੋਹਣੀ ਹੈ ਕੁੜੀ ਤਾਂ। ਫਿਰ ਅਸੀਂ ਵੀ ਪਾਰਕ ਅੰਦਰ ਜਾ ਕੇ ਬੈਠ ਗਏ ਅਤੇ ਵਿਚੋਲਨ ਮੇਰੇ ਕੋਲ ਆ ਕੇ ਬੈਠ ਗਈ ਅਤੇ ਮੈਨੂੰ ਸਮਝਾਉਣ ਲੱਗ ਪਈ, ਦੇਖ ਬੇਟਾ, ਹੁਣੇ ਮੁੰਡਾ ਆਊਗਾ, ਕੰਮ 'ਚ ਬਿਜ਼ੀ ਹੈ, ਤੂੰ ਦੇਖ ਕੇ ਦੱਸ ਦੇਈਂ ਮੈਨੂੰ ਇਸ਼ਾਰੇ ਨਾਲ। ਮੈਨੂੰ ਉਸ ਦੀ ਇਹ ਗੱਲ ਪਸੰਦ ਨਹੀਂ ਸੀ ਆਈ। ਮੈਂ ਕਿਹਾ, ਨਹੀਂ ਆਂਟੀ, ਮੈਂ ਤਾਂ ਪਹਿਲਾਂ ਗੱਲ ਕਰਨੀ ਹੈ, ਫੇਰ ਦੱਸੂਗੀ। ਉਸਨੇ ਨਾ ਚਾਹੁੰਦੇ ਹੋਏ ਮੈਨੂੰ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਉਸਦੇ ਚਿਹਰੇ ਨੂੰ ਮੈਂ ਪੜ੍ਹ ਕੇ ਉਸਦੀ ਨਾਂਹ ਦਾ ਅੰਦਾਜ਼ਾ ਲਗਾ ਲਿਆ ਸੀ। ਫਿਰ ਮੈਨੂੰ ਇੱਕ ਪਰਿਵਾਰ ਵਿੱਚ ਲੈ ਜਾ ਕੇ ਬਿਠਾਇਆ ਗਿਆ ਅਤੇ ਉਹਨਾਂ ਨਾਲ ਮੇਰੀ ਜਾਣ ਪਹਿਚਾਣ ਕਰਾ ਦਿੱਤੀ ਗਈ। ਪਰ ਉਹ ਪਤਾ ਨਹੀਂ ਕਿੱਥੇ ਸੀ, ਨਜ਼ਰ ਹੀ ਨਹੀਂ ਸੀ ਆ ਰਿਹਾ। ਮੇਰੀ ਆਦਤ ਹੈ ਕਿ ਮੈਂ ਬਹੁਤਾ ਕਿਸੇ ਦੀ ਉਡੀਕ ਨਹੀਂ ਕਰ ਸਕਦੀ। ਉਡੀਕ ਕਰਨਾ ਮੇਰੇ ਲਈ ਬਹੁਤ ਮੁਸ਼ਕਿਲ ਕੰਮ ਹੈ। ਉਹ ਆ ਨਹੀਂ ਸੀ ਰਿਹਾ ਤੇ ਵਾਰ-ਵਾਰ ਬਸ ਆ ਰਿਹਾ ਕਹਿ ਕੇ ਉਸਦੀ ਭੈਣ ਮੇਰੇ ਪਰਿਵਾਰ ਨੂੰ ਚੁੱਪ ਕਰਾ ਕੇ ਬਿਠਾ ਦਿਆ ਕਰਦੀ। ਫਿਰ ਅਚਾਨਕ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੂੰ ਅਜੇ ਜਦੋਂ ਤੱਕ ਮੁੰਡਾ ਨਹੀਂ ਆਉਂਦਾ ਮੇਰੇ ਨਾਲ ਗੱਲ ਕਰ ਲੈਣੀ ਚਾਹੀਦੀ ਹੈ। ਉਹ ਤਿੰਨੋਂ ਜਣੀਆਂ, ਮੁੰਡੇ ਦੀਆਂ ਦੋਵੇਂ ਭੈਣਾਂ ਤੇ ਛੋਟੀ ਭਰਜਾਈ, ਮੇਰੇ ਨਾਲ ਵਾਲੀ ਸੀਮਿੰਟ ਦੀ ਕੁਰਸੀ ਤੇ ਬੈਠੀਆਂ ਸਨ। ਉਹਨਾਂ ਵਿੱਚ ਘੁਸਰ-ਮੁਸਰ ਸ਼ੁਰੂ ਹੋ ਗਈ। ਮੈਨੂੰ ਸਾਫ਼-ਸਾਫ਼ ਸੁਣ ਰਿਹਾ ਸੀ। ਉਹ ਇੱਕ ਦੂਜੀ ਨੂੰ ਤੂੰ ਕਰ, ਤੂੰ ਕਰ ਕਹਿ ਰਹੀਆਂ ਸੀ। ਸ਼ਾਇਦ ਮੇਰੇ ਨਾਲ ਗੱਲ ਕਰਨ ਲਈ ਕਹਿ ਰਹੀਆਂ ਸਨ। ਫਿਰ ਪਹਿਲਾਂ ਭਰਜਾਈ ਨੇ ਇਸ ਤਰ੍ਹਾਂ ਗਲਾ ਜਿਹਾ ਸਾਫ਼ ਕੀਤਾ ਜਿਵੇਂ ਕੋਈ ਗਾਣਾ ਸੁਣਾਉਣ ਤੋਂ ਪਹਿਲਾਂ ਗਾਇਕ ਕਰਦੇ ਹੁੰਦੇ ਹਨ। ਫਿਰ ਮੈਨੂੰ ਬੋਲੀ, ਨਾਮ ਕੀ ਹੈ ਦੀਦੀ ਤੁਹਾਡਾ? ਜੀ ਰਮਨਦੀਪ ਕੌਰ ਰਿੰਮੀ, ਮੈਂ ਜਵਾਬ ਦਿੱਤਾ। ਕੀ ਸਟੱਡੀ ਕੀਤੀ ਹੈ ਤੁਸੀਂ? ਉਸ ਦੇ ਨਾਲ ਬੈਠੀ ਵੱਡੀ ਭੈਣ ਨੇ ਪੁੱਛਿਆ। ਜੀ ਮੈਂ ਵੈਸੇ ਪਲੱਸ ਟੂ ਕੀਤੀ ਹੋਈ ਹੈ, ਬਾਕੀ ਫਰਦਰ ਸਟੱਡੀਜ਼ ਵੀ ਕੀਤੀਆਂ ਹੋਈਆਂ ਨੇ, ਮੈਂ ਦੱਸਿਆ। ਹੋਰ ਕੀ ਕੀ ਕੀਤਾ ਹੋਇਆ ਤੁਸੀਂ ਵੈਸੇ? ਭਰਜਾਈ ਫੇਰ ਬੋਲ ਪਈ, ਮੈਂ basic computer, professional computer accounts, dress designer, beauty with skin specialist ਤੇ ਈ ਟੀ ਟੀ ਕੀਤੀ ਹੋਈ ਹੈ, ਮੈਂ ਕਿਹਾ। ਇਹ ਈ ਟੀ ਟੀ ਕੀ ਹੁੰਦੀ ਹੈ? ਉਸਦੀ ਭਰਜਾਈ ਨੇ ਪੁੱਛਿਆ। ਉੱਦਾਂ ਤਾਂ ਉਹ ਬੜੀ ਇੰਗਲਿਸ਼ ਬੋਲ ਰਹੀ ਸੀ, ਪਰ ਪਤਾ ਨਹੀਂ ਉਸਨੂੰ ਸੱਚਮੁੱਚ ਨਹੀਂ ਸੀ ਪਤਾ ਕਿ ਈ ਟੀ ਟੀ ਕੀ ਹੁੰਦੀ ਹੈ ਜਾਂ ਫਿਰ ਉਹ ਮੈਨੂੰ ਜਾਣਬੁੱਝ ਕੇ ਇਸ ਤਰ੍ਹਾਂ ਦੇ ਸਵਾਲ ਵਿੱਚ ਉਲਝਾ ਰਹੀ ਸੀ। ਮੈਂ ਵੀ ਫਿਰ ਦੇਸੀ ਪੁਣਾ ਅਪਣਾ ਲਿਆ। ਐਲੀਮੈਂਟਰੀ ਸਕੂਲ ਵਿੱਚ ਮਾਸਟਰਨੀ ਲੱਗਣ ਦਾ ਕੋਰਸ ਕੀਤਾ ਮੈਂ ਜੀ। ਹੁਣ ਉਸਦਾ ਚਿਹਰਾ ਦੇਖਣ ਵਾਲਾ ਸੀ। ਬੇਟਾ ਕਿਹੜੀ ਕਲਾਸ ਪੜ੍ਹਦਾ ਹੈ? ਛੋਟੀ ਭੈਣ ਨੇ ਵੀ ਸਵਾਲ ਪੁੱਛ ਕੇ ਆਪਣਾ ਖਾਤਾ ਖੋਲ੍ਹ ਲਿਆ ਸੀ। ਜੀ ਉਹ ਪੰਜਵੀਂ ਵਿੱਚ ਪੜ੍ਹਦਾ ਹੈ, ਮੈਂ ਜਵਾਬ ਦਿੱਤਾ। ਸਾਨੂੰ ਤਾਂ ਘਰ ਸਾਂਭਣ ਵਾਲੀ ਕੁੜੀ ਚਾਹੀਦੀ ਹੈ। ਤੈਨੂੰ ਕਿਵੇਂ ਦਾ ਮੁੰਡਾ ਪਸੰਦ ਹੈ ਵੈਸੇ? ਵੱਡੀ ਭੈਣ ਨੇ ਪੁੱਛਿਆ। ਵੈਸੇ ਤਾਂ ਜੋ ਘਰਦਿਆਂ ਦੀ ਪਸੰਦ ਹੈ ਉਹੀ ਮੇਰੀ ਪਸੰਦ ਹੈ, ਪਰ ਫਿਰ ਵੀ ਮੈਨੂੰ ਇੱਕ ਤਾਂ ਮੁੰਡੇ ਨੂੰ ਚਾਰ ਬੰਦਿਆਂ 'ਚ ਬੈਠ ਕੇ ਗੱਲ ਕਰਨ ਦਾ ਪਤਾ ਹੋਵੇ, ਦੂਜਾ ਸਰਦਾਰ ਮੁੰਡਾ ਮੈਨੂੰ ਪਸੰਦ ਹੈ, ਤੀਜਾ ਕੁਝ ਖਾਂਦਾ ਪੀਂਦਾ ਨਾ ਹੋਵੇ, ਮੈਂ ਆਪਣੀ ਪਸੰਦ ਦੱਸ ਦਿੱਤੀ। ਦੇਖ ਬਈ, ਸਾਡੇ ਮੁੰਡੇ ਨੇ ਤਾਂ ਪੱਗ ਬੰਨ੍ਹਣੀ ਨਹੀਂ, ਬਾਕੀ ਤੇਰੀ ਹਿੰਮਤ ਹੈ, ਜੇ ਬਣਾ ਸਕਦੀ ਹੈ ਤਾਂ ਬਣਾ ਲਈਂ, ਉਸਦੀ ਵੱਡੀ ਭੈਣ ਨੇ ਦੱਸਿਆ। ਹਾਂਜੀ, ਉਹ ਤਾਂ ਮੈਂ ਗੱਲ ਕਰ ਹੀ ਲਊਂਗੀ, ਮੈਂ ਕਿਹਾ। ਅਜੇ ਮੇਰਾ ਇੰਟਰਵਿਊ ਹੀ ਚੱਲ ਰਿਹਾ ਸੀ ਕਿ ਉਹ ਆ ਗਿਆ ਅਤੇ ਆਉਂਦਿਆਂ ਹੀ ਸਭ ਨੂੰ ਬੜੇ ਪਿਆਰ ਨਾਲ ਮਿਲਿਆ। ਮੈਂ ਵੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ, ਜੋ ਕਿ ਮੈਨੂੰ ਸ਼ੁਰੂ ਤੋਂ ਹੀ ਆਦਤ ਹੈ। ਮੈਂ ਅਜੇ ਚੱਜ ਨਾਲ ਉਸ ਵੱਲ ਦੇਖਿਆ ਵੀ ਨਹੀਂ ਸੀ ਕਿ ਉਸ ਦੀ ਭੈਣ ਨੇ ਮੈਨੂੰ ਕਿਹਾ, ਕਿਵੇਂ ਲੱਗਿਆ ਰਮਨ ਤੈਨੂੰ ਜਸਕਰਨ? ਮੈਂ ਉਸ ਦੇ ਇਸ ਸਵਾਲ ਦਾ ਕੀ ਜਵਾਬ ਦਿੰਦੀ ਐਨੀ ਛੇਤੀ? ਇਸ ਲਈ ਮੈਂ ਇਹੀ ਕਹਿ ਦਿੱਤਾ, ਦੇਖੋ ਦੀ, ਮੈਂ ਸ਼ਕਲਾਂ ਤੇ ਨਹੀਂ ਜਾਂਦੀ, ਪਹਿਲਾਂ ਮੈਂ ਗੱਲ ਕਰਨੀ ਹੈ, ਫੇਰ ਹੀ ਮੈਂ ਕੋਈ ਜਵਾਬ ਦੇ ਸਕਦੀ ਹਾਂ ਤੁਹਾਡੀ ਇਸ ਗੱਲ ਦਾ। ਕਹਿ ਕੇ ਮੈਂ ਆਪਣੀ ਗੋਦੀ ਵਿੱਚ ਬੈਠੀ ਭਤੀਜੀ ਗੁਰਲੀਨ ਨਾਲ ਖੇਡਣ ਲੱਗ ਪਈ। ਉਹ ਤਿੰਨੋਂ ਮੇਰੇ ਕੋਲੋਂ ਉੱਠ ਕੇ ਥੋੜ੍ਹੀ ਜਿਹੀ ਦੂਰ ਚਲੀਆਂ ਗਈਆਂ ਅਤੇ ਨਾਲ ਉਹਨਾਂ ਨੇ ਜਸਕਰਨ ਨੂੰ ਵੀ ਆਪਣੇ ਕੋਲ ਬੁਲਾ ਲਿਆ। ਫਿਰ ਉਹ ਸਾਰੇ ਕਿੰਨਾ ਹੀ ਚਿਰ ਮੇਰੇ ਵੱਲ ਦੇਖਦੇ ਗੱਲਾਂ ਕਰੀ ਜਾਣ। ਮੈਂ ਆਪਣੀ ਭਤੀਜੀ ਨਾਲ ਖੇਡ ਰਹੀ ਸੀ। ਮੈਂ ਉਹਨਾਂ ਦੀ ਕਿਸੇ ਵੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਪੰਦਰਾਂ ਵੀਹ ਮਿੰਟ ਆਪਸ ਵਿੱਚ ਸਲਾਹ ਕਰਨ ਤੋਂ ਬਾਅਦ ਉਹ ਦੁਬਾਰਾ ਸਾਡੇ ਕੋਲ ਹੀ ਆ ਕੇ ਬੈਠ ਗਏ ਅਤੇ ਉਸ ਦੀ ਵੱਡੀ ਭੈਣ ਮੈਨੂੰ ਬੋਲੀ, ਆ ਜਾਓ ਬਈ, ਗੱਲ ਕਰ ਲਓ ਫਿਰ ਤੁਸੀਂ ਦੋਵੇਂ, ਨਿਬੜਦੀ ਹੋਵੇ ਗੱਲ। ਫਿਰ ਉਹ ਆਪਣੇ ਭਰਾ ਨੂੰ ਨਾਲ ਲੈ ਕੇ ਇੱਕ ਬੈਂਚ ਵੱਲ ਤੁਰ ਪਈ। ਮੈਨੂੰ ਵੀ ਮੰਮੀ ਨੇ ਮੇਰੀ ਭਰਜਾਈ ਨਾਲ ਜਾਣ ਲਈ ਕਹਿ ਦਿੱਤਾ। ਮੈਂ ਉਹਨਾਂ ਕੋਲ ਪਹੁੰਚੀ ਤਾਂ ਉਸ ਦੀ ਭੈਣ ਮੇਰੀ ਭਰਜਾਈ ਨੂੰ ਨਾਲ ਲੈ ਕੇ ਪਾਰਕ ਵਿੱਚ ਘੁੰਮਣ ਲੱਗ ਗਈ ਅਤੇ ਜਾਂਦੀ ਹੋਈ ਸਾਨੂੰ ਦੋਵਾਂ ਨੂੰ ਕਹਿ ਗਈ, ਕਰੋ ਹੁਣ ਤੁਸੀਂ ਜੀ ਭਰ ਕੇ ਗੱਲਾਂ, ਜਦੋਂ ਖਤਮ ਹੋ ਗਈਆਂ ਆ ਜਾਇਓ। ਉਹ ਮੇਰੇ ਜਾਣ ਤੋਂ ਪਹਿਲਾਂ ਹੀ ਬੈਂਚ ਤੇ ਬੈਠ ਗਿਆ ਸੀ। ਜਦੋਂ ਮੈਂ ਕੋਲ ਗਈ ਤਾਂ ਉਹ ਬੋਲਿਆ, ਬਹਿ ਜਾਓ। ਪਰ ਮੈਂ ਬੈਠਦੀ ਕਿੱਥੇ? ਸਵੇਰ ਦੇ ਪਏ ਮੀਂਹ ਕਰਕੇ ਬੈਂਚ ਗਿੱਲਾ ਸੀ, ਉੱਪਰੋਂ ਸੀਮੈਂਟ ਦਾ ਸੀ। ਮੈਂ ਬੈਠਦੀ ਤਾਂ ਮੇਰੇ ਕੱਪੜੇ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਜਾਂਦੇ। ਮੈਂ ਉਸਦੇ ਮੂੰਹ ਵੱਲ ਦੇਖਾਂ ਵੀ ਇਹ ਆਪ ਬੜੇ ਆਰਾਮ ਨਾਲ ਬੈਂਚ ਦੇ ਵਿਚਕਾਰ ਨੂੰ ਹੋ ਕੇ ਬੈਠਾ ਹੈ। ਜਦੋਂ ਕੁਝ ਸਕਿੰਟ ਉਸਨੇ ਮੇਰੇ ਨਾ ਬੈਠਣ ਦੀ ਗੱਲ ਨੂੰ ਗੌਲਿਆ ਹੀ ਨਾ, ਤਾਂ ਮੈਂ ਖੁਦ ਹੀ ਕਹਿ ਦਿੱਤਾ, ਮੈਂ ਕਿੱਥੇ ਬੈਠਾਂ ਇੱਥੇ, ਬੈਂਚ ਤਾਂ ਬਹੁਤ ਗਿੱਲਾ ਪਿਆ ਹੈ। ਉਸਨੇ ਦੇਖਿਆ ਤੇ ਕਿਹਾ, ਹਾਂ ਹੈ ਤਾਂ ਗਿੱਲਾ ਹੀ, ਪਰ ਹੁਣ ਬਹਿ ਜਾਓ, ਸੁੱਕਾ ਬੈਂਚ ਕਿੱਥੇ ਹੋਊ ਇੱਥੇ ਹੁਣ। ਫਿਰ ਮੈਂ ਬਿਲਕੁਲ ਜ਼ਰਾ ਜਿਹੀ ਜਗ੍ਹਾ ਵਿੱਚ ਇੱਕ ਖੂੰਜੇ ਵਿੱਚ ਬੈਠ ਗਈ। ਉੱਥੋਂ ਉਹ ਬੈਂਚ ਸੁੱਕਾ ਸੀ। ਫਿਰ ਉਹ ਮੇਰੇ ਵੱਲ ਬਿਨਾਂ ਦੇਖੇ ਹੀ ਬੋਲਿਆ, ਦੱਸੋ ਜੀ ਕੀ ਪੁੱਛਣਾ ਮੇਰੇ ਤੋਂ? ਪਹਿਲਾਂ ਤੁਸੀਂ ਪੁੱਛ ਲਓ ਜੋ ਪੁੱਛਣਾ, ਮੈਂ ਬਾਅਦ ਵਿੱਚ ਪੁੱਛ ਲੂੰ, ਮੈਂ ਜਵਾਬ ਦਿੱਤਾ। ਨਹੀਂ ਨਹੀਂ, ਲੇਡੀਜ਼ ਫਸਟ ਜੀ, ਤੁਸੀਂ ਪੁੱਛੋ ਪਹਿਲਾਂ, ਉਸਨੇ ਦੁਬਾਰਾ ਕਿਹਾ। ਫਿਰ ਮੈਂ ਗੱਲ ਸ਼ੁਰੂ ਕਰਨ ਵਿੱਚ ਹੋਰ ਦੇਰ ਨਾ ਕਰਦਿਆਂ ਬੋਲੀ, ਪਹਿਲਾਂ ਤਲਾਕ ਕਿਉਂ ਹੋਇਆ ਤੁਹਾਡਾ? ਮੈਂ ਪੁੱਛਿਆ। ਉਹ ਯਾਰ ਬਸ ਮੇਰੀ ਕੋਈ ਗੱਲ ਨਹੀਂ ਸੀ ਮੰਨਦੀ। ਗੁਆਂਢੀਆਂ ਦੇ ਇੱਕ ਬੰਦਾ ਛੜਾ ਹੈ, ਉਹਨੂੰ ਉਹਦੀਆਂ ਭਰਜਾਈਆਂ ਰੋਟੀ ਨਹੀਂ ਦਿੰਦੀਆਂ, ਇਹ ਉਹਨੂੰ ਰੋਟੀਆਂ ਬਣਾ ਕੇ ਦੇ ਕੇ ਆਉਂਦੀ ਸੀ।
ਮੈਂ ਰੋਕਿਆ ਵੀ ਲੋਕ ਕਹਿਣਗੇ ਕਿ ਜ਼ਮੀਨ ਲੈਣ ਦੇ ਮਾਰੇ ਰੋਟੀ ਦਿੰਦੇ ਨੇ। ਫਿਰ ਮੇਰੇ ਸਾਹਮਣੇ ਜਾਣੋਂ ਹਟ ਗਈ। ਜਦੋਂ ਮੈਂ ਘਰ ਨਾ ਹੋਣਾ ਫਿਰ ਚਲੇ ਜਾਂਦੀ। ਇੱਕ ਉਹਦੀ ਦੋਸਤੀ ਗਲਤ ਜਨਾਨੀਆਂ ਨਾਲ ਸੀ। ਇੱਥੇ ਮੁਹੱਲੇ 'ਚ ਵੀ ਉਹਦੇ ਪਿੰਡ ਦੀ ਇੱਕ ਜਨਾਨੀ ਹੈ, ਉਹ ਕਰੈਕਟਰਲੈਸ ਜਿਹੀ ਹੈ। ਇਹ ਉਹਦੇ ਕੋਲ ਬਹੁਤ ਜਾਂਦੀ ਸੀ। ਸਾਰਾ ਸਾਰਾ ਦਿਨ ਨਹੀਂ ਸੀ ਆਉਂਦੀ। ਜੇ ਕਿਤੇ ਜਾਂਦੀ ਸੀ, ਜਵਾਕਾਂ ਨੂੰ ਉਹਦੇ ਕੋਲ ਛੱਡ ਕੇ ਚਲੀ ਜਾਂਦੀ ਸੀ। ਮੈਨੂੰ ਮੇਰੀ ਭਰਜਾਈ ਦੱਸ ਦਿੰਦੀ ਸੀ। ਮੈਂ ਬਹੁਤ ਰੋਕਦਾ ਰਿਹਾ। ਕਹਿੰਦੀ ਮੇਰੇ ਪਿੰਡ ਦੀ ਹੈ, ਮੇਰੀ ਸਹੇਲੀ ਹੈ, ਮੈਂ ਤਾਂ ਜਾਊਂਗੀ, ਤੂੰ ਜੋ ਮਰਜ਼ੀ ਕਰ ਲਾ, ਉਸਨੇ ਦੱਸਿਆ। ਫਿਰ ਤੁਸੀਂ ਤਲਾਕ ਲੈ ਲਿਆ? ਮੈਂ ਪੁੱਛਿਆ। ਹੋਰ ਫਿਰ ਮੈਂ ਕੀ ਕਰਦਾ, ਉਸਨੇ ਕਿਹਾ। ਅੱਛਾ ਚਲੋ ਛੱਡੋ, ਇਹ ਦੱਸੋ ਤੁਸੀਂ ਕੰਮ ਕੀ ਕਰਦੇ ਹੋ? ਮੈਂ ਅਗਲਾ ਸਵਾਲ ਪੁੱਛ ਲਿਆ। ਮੈਂ ਫੋਰਮੈਨ ਹਾਂ ਮੈਡਮ, ਇੱਕ ਫਰਮ 'ਚ, ਉੱਥੇ ਗੇਟ ਗਰਿੱਲਾਂ ਬਣਾਉਣ ਵਾਲੀਆਂ ਮਸ਼ੀਨਾਂ ਬਣਦੀਆਂ ਨੇ, ਉਸਨੇ ਦੱਸਿਆ। ਠੀਕ ਹੈ ਜੀ। ਅੱਛਾ ਸੱਚ, ਬੱਚੇ ਫਿਰ ਤੁਸੀਂ ਕਿਉਂ ਨਹੀਂ ਰੱਖੇ? ਮੈਂ ਪੁੱਛਿਆ। ਬੱਚੇ ਪਹਿਲਾਂ ਤਾਂ ਮੈਂ ਮੰਗਦਾ ਸੀ, ਮੈਂ ਕੇਸ ਵੀ ਕੀਤਾ ਹੋਇਆ ਸੀ, ਪਰ ਜਦ ਤੱਕ ਕੇਸ ਦਾ ਫੈਸਲਾ ਹੋਇਆ ਬੱਚੇ ਵੱਡੇ ਹੋ ਗਏ। ਫਿਰ ਉਹਨਾਂ ਨੇ ਆਪਣੀ ਮਾਂ ਕੋਲ ਰਹਿਣ ਦੀ ਗੱਲ ਕਰਤੀ ਕੋਰਟ 'ਚ। ਤੁਸੀਂ ਬੇਫਿਕਰ ਰਹੋ, ਉਹਨਾਂ ਦਾ ਜੋ ਵੀ ਬਣਦਾ ਸੀ ਉਹਨਾਂ ਨੂੰ ਮੈਂ ਦੇਤਾ, ਉਹਨਾਂ ਨੇ ਦੱਸਿਆ। ਠੀਕ ਹੈ ਜੀ, ਇੱਕ ਗੱਲ ਦੱਸਾਂ, ਵੈਸੇ ਮੈਨੂੰ ਮੁੰਡੇ ਸਰਦਾਰ ਪਸੰਦ ਨੇ। ਹੁਣ ਤੁਸੀਂ ਦੱਸੋ ਕਿ ਪੱਗ ਬੰਨ੍ਹ ਲਿਆ ਕਰੋਗੇ? ਮੈਂ ਪੁੱਛਿਆ। ਮੈਂ ਪਹਿਲਾਂ ਤਾਂ ਬੰਨ੍ਹ ਲੈਂਦਾ ਸੀ, ਦੋ ਕੁ ਸਾਲ ਪਹਿਲਾਂ ਫਿਰ ਮੈਂ ਇੱਕ ਵਾਰ ਰਾਜਸਥਾਨ ਗਿਆ ਸੀ, ਉੱਥੇ ਮੈਨੂੰ ਅਲਰਜੀ ਹੋ ਗਈ। ਫਿਰ ਨਾ ਤਾਂ ਮੇਰੇ ਤੋਂ ਕਦੇ ਦਾੜ੍ਹੀ ਮੁੱਛ ਰੱਖ ਹੋਈ ਹੈ, ਨਾ ਕਦੇ ਪੱਗ ਬੰਨ੍ਹੀ ਹੈ, ਉਸਨੇ ਜਵਾਬ ਦਿੱਤਾ। ਪਰ ਮੈਨੂੰ ਤਾਂ ਸਰਦਾਰ ਪਸੰਦ ਨੇ। ਥੋੜ੍ਹਾ ਜਿਹਾ ਸੋਚ ਕੇ ਮੈਂ ਫਿਰ ਪੁੱਛਿਆ, ਅੱਛਾ ਚਲੋ ਕਿਸੇ ਫੰਕਸ਼ਨ ਤੇ ਤਾਂ ਬੰਨ੍ਹ ਹੀ ਸਕਦੇ ਹੋ? ਨਾ ਜੀ, ਬੰਨ੍ਹ ਹੀ ਨਹੀਂ ਹੁੰਦੀ ਹੁਣ ਤਾਂ ਮੇਰੇ ਤੋਂ। ਨਾਲੇ ਮੈਂ ਟੀ-ਸ਼ਰਟ ਤੋਂ ਬਿਨਾਂ ਦੂਜੀ ਕੋਈ ਸ਼ਰਟ ਨਹੀਂ ਪਾ ਸਕਦਾ, ਉਸਨੇ ਇੱਕ ਹੋਰ ਟੈਨਸ਼ਨ ਦਿੰਦੇ ਹੋਏ ਕਿਹਾ। ਪਰ ਸਾਡੇ ਤਾਂ ਸਾਰੇ ਸਰਦਾਰ ਨੇ, ਨਾਲੇ ਵਿਆਹ ਵਗੈਰਾ 'ਚ ਤਾਂ ਕੋਟ ਪੈਂਟ ਵਗੈਰਾ ਨਾਲ ਹੀ ਪੱਗ ਸੋਹਣੀ ਲੱਗਦੀ ਹੈ। ਮੈਂ ਕਿਹਾ, ਚਲੋ ਟਰਾਈ ਕਰ ਲੂੰ ਜੇ ਬੰਨ੍ਹ ਹੋ ਗਈ, ਬਿਲਕੁਲ ਮਨ੍ਹਾ ਨਹੀਂ ਕਰਦਾ ਮੈਂ ਤੁਹਾਨੂੰ, ਉਸਨੇ ਕਿਹਾ। ਬਾਕੀ ਰਹੀ ਗੱਲ ਅਲਰਜੀ ਦੀ, ਉਹਦੀ ਆਪਾਂ ਦਵਾਈ ਲੈ ਆਵਾਂਗੇ। ਇੱਕ ਸਕਿਨ ਸਪੈਸ਼ਲਿਸਟ ਹੈਗੀ ਹੈ, ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ, ਠੀਕ ਹੋ ਜਾਊ ਤੁਹਾਡੀ ਵੀ ਅਲਰਜੀ ਫੇਸ ਤੋਂ ਸਾਰੀ। ਅੱਛਾ ਹੁਣ ਇਹ ਦੱਸੋ ਕਿ ਮੇਰਾ ਬੇਟਾ ਮੈਂ ਨਾਲ ਰੱਖਣਾ ਹੈ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਮੈਂ ਪੁੱਛਿਆ। ਨਾ ਨਾ, ਮੈਨੂੰ ਤਾਂ ਕੀ ਇਤਰਾਜ਼ ਹੋਣਾ ਹੈ, ਆਪਾਂ ਨੂੰ ਤਾਂ ਬਸ ਰੋਟੀ ਪਾਣੀ ਟਾਈਮ ਤੇ ਚਾਹੀਦਾ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਬਾਕੀ ਮੈਨੂੰ ਹੁਣ ਕੌਨਫੀਡੈਂਟ ਪੂਰਾ ਹੈ ਵੀ ਮੈਂ ਕੁੜੀ ਨੂੰ ਆਪਣੇ ਵਰਗੀ ਬਣਾ ਲੂੰ, ਉਸਨੇ ਟੁੱਟੇ ਭੱਜੇ ਇੰਗਲਿਸ਼ ਦੇ ਸ਼ਬਦਾਂ ਨਾਲ ਆਪਣਾ ਜਵਾਬ ਦਿੱਤਾ। ਜੀ ਜੀ, ਚਲੋ ਤੁਸੀਂ ਦੱਸੋ ਕੀ ਪੁੱਛਣਾ ਪੁੱਛੋ, ਮੈਂ ਕਿਹਾ। ਤੁਹਾਡਾ ਉੱਧਰ ਕੀ ਚੱਕਰ ਪੈ ਗਿਆ ਸੀ? ਉਸਨੇ ਪਹਿਲਾ ਪ੍ਰਸ਼ਨ ਪੁੱਛਿਆ। ਉਹ ਬਸ ਨਸ਼ੇ ਕਰਦੇ ਸੀ ਤੇ ਕੰਮ ਨਹੀਂ ਸੀ ਕਰਦੇ ਕੋਈ। ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਹ ਕੰਮ ਕਰਨ ਲੱਗ ਜਾਣ। ਮੈਂ ਚਾਰ ਸਾਲ ਲਗਾਤਾਰ ਆਪ ਕਮਾ ਕੇ ਲਿਆਉਣਾ, ਫਿਰ ਘਰ ਚੱਲਦਾ ਰਿਹਾ। ਮੈਨੂੰ ਸੀ ਕਿ ਚਲੋ ਕਦੇ ਤਾਂ ਸੁਧਰਨਗੇ ਹੀ, ਪਰ ਉਹ ਨਹੀਂ ਸੁਧਰਨਾ ਚਾਹੁੰਦੇ ਸੀ। ਫਿਰ ਮੈਂ ਛੱਡਣਾ ਹੀ ਸਹੀ ਸਮਝਿਆ। ਮੈਂ ਦੱਸਿਆ। ਅੱਛਾ, ਮੁੰਡਾ ਤੁਸੀਂ ਨਹੀਂ ਦਿੱਤਾ ਕਿ ਉਸਨੇ ਮੰਗਿਆ ਨਹੀਂ?
ਉਸਨੇ ਅੱਗੇ ਪੁੱਛਿਆ। ਨਾ ਉਹਨਾਂ ਨੇ ਮੰਗਿਆ ਏ, ਨਾ ਮੈਂ ਦੇਣਾ ਹੀ ਸੀ, ਜੇ ਮੰਗ ਵੀ ਲੈਂਦੇ, ਮੈਂ ਦੱਸਿਆ। ਚਲੋ ਪੜ੍ਹਾਈ ਦੱਸੋ, ਕਿੰਨੀ ਕੁ ਕੀਤੀ ਹੈ ਤੁਸੀਂ? ਉਸਨੇ ਪੁੱਛਿਆ। ਮੈਂ computer accounts, dress designer, beauty with skin specialist, E T T ਦੇ ਡਿਪਲੋਮੇ ਕੀਤੇ ਹੋਏ ਨੇ, ਮੈਂ ਜਵਾਬ ਦਿੱਤਾ। ਤੁਸੀਂ ਮੈਨੂੰ ਦੱਸੋ ਵੀ ਈ ਟੀ ਟੀ ਕਿਹੜੀ ਜਮਾਤ ਹੁੰਦੀ ਹੈ? ਉਸਨੇ ਪੁੱਛਿਆ। ਈ ਟੀ ਟੀ ਮਤਲਬ ਮੈਂ ਅੱਠਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਜੋਗੀ ਮਾਸਟਰੀ ਦੀ ਡਿਗਰੀ ਕੀਤੀ ਹੋਈ ਹੈ। ਮਤਲਬ ਮੈਂ ਜੇ ਟੈਟ ਦਾ ਪੇਪਰ ਕਲੀਅਰ ਕਰ ਲਵਾਂ ਤਾਂ ਮੈਂ ਟੀਚਰ ਲੱਗ ਸਕਦੀ ਹਾਂ। ਜੇ ਮੈਂ ਪ੍ਰਾਈਵੇਟ ਵੀ ਪੜ੍ਹਾਉਣਾ ਹੋਵੇ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਮੈਂ ਉਸ ਦੀ ਗੱਲ ਦਾ ਜਵਾਬ ਦੇਣ ਦੇ ਨਾਲ-ਨਾਲ ਇੱਕ ਸਵਾਲ ਵੀ ਪੁੱਛ ਲਿਆ। ਨਾ ਸਕੂਲ ਹੈਗੇ ਨੇ ਆਪਣੇ ਘਰ ਕੋਲ, ਬਹੁਤੀ ਦੂਰ ਨਹੀਂ ਹੈਗੇ। ਗਗਨ ਨੂੰ ਵੀ ਉੱਥੇ ਲਾ ਦੇਵਾਂਗੇ ਪੜ੍ਹਨ, ਨਾਲੇ ਤੁਸੀਂ ਵੀ ਪੜ੍ਹਾਉਣ ਲੱਗ ਜਿਓ। ਪਰ ਮੈਨੂੰ ਦੁਪਹਿਰ ਦੇ ਇੱਕ ਵਜੇ ਹਰ ਹਾਲ 'ਚ ਰੋਟੀ ਚਾਹੀਦੀ ਹੈ। ਉਹ ਤੁਸੀਂ ਦੇਖਣਾ ਹੈ ਆਪ ਵੀ ਕਿਵੇਂ ਬਣੂਗੀ ਰੋਟੀ ਟਾਈਮ ਤੇ, ਉਸਨੇ ਜਵਾਬ ਦਿੱਤਾ। ਮੈਂ ਉਸਦੀ ਇਸ ਗੱਲ ਬਾਰੇ ਅਜੇ ਸੋਚ ਹੀ ਰਹੀ ਸੀ ਕਿ ਉਹ ਫਿਰ ਬੋਲਿਆ, ਅੱਛਾ ਹੁਣ ਸਾਰੇ ਸਾਡੇ ਮੂੰਹ ਵੱਲ ਦੇਖਦੇ ਨੇ, ਕਹਿੰਦੇ ਹੋਣਗੇ ਇਹ ਤਾਂ ਅੱਜ ਹੀ ਪੀਂਘਾਂ ਪਾ ਕੇ ਬਹਿ ਗਏ। ਤੁਸੀਂ ਹੁਣ ਇਹ ਦੱਸੋ, ਮੈਂ ਪਸੰਦ ਆ ਤੁਹਾਨੂੰ? ਉਸਨੇ ਪੁੱਛਿਆ। ਤੁਸੀਂ ਦੱਸੋ, ਮੈਨੂੰ ਤਾਂ ਠੀਕ ਹੈ ਬਸ। ਹੁਣ ਕਿਹੜਾ ਪਹਿਲੀ ਵਾਰ ਕਰਵਾਉਣ ਲੱਗੇ ਆ ਆਪਾਂ ਵੀ ਹਰ ਚੀਜ਼ ਪਰਫੈਕਟ ਭਾਲੀਏ, ਮੈਂ ਜਵਾਬ ਦਿੱਤਾ। ਵੈਸੇ ਮੈਂ ਐਸਸੀ ਕਾਸਟ ਨੂੰ ਬਿਲੋਂਗ ਕਰਦੀ ਹਾਂ। ਤੁਹਾਨੂੰ ਮੈਂ ਪਹਿਲਾਂ ਹੀ ਸਾਫ਼-ਸਾਫ਼ ਗੱਲ ਦੱਸ ਦਿੰਦੀ ਹਾਂ ਕਿ ਆਪਾਂ ਸੇਮ ਕਾਸਟ ਦੇ ਨਹੀਂ ਹੈਗੇ। ਤੁਸੀਂ ਜਾਂ ਤੁਹਾਡਾ ਕੋਈ ਹੋਰ ਪਰਿਵਾਰਿਕ ਮੈਂਬਰ ਜਾਂ ਰਿਸ਼ਤੇਦਾਰ ਮੈਨੂੰ ਕਦੇ ਮੇਰੀ ਕਾਸਟ ਬਾਰੇ ਕੁਛ ਨਾ ਕਹੇ। ਜੇ ਇਸ ਤਰ੍ਹਾਂ ਦਾ ਕੁਛ ਵੀ ਤੁਹਾਨੂੰ ਲੱਗਦਾ ਹੈ ਕਿ ਹੋਊ ਤਾਂ ਹੁਣ ਸੋਚ ਲਓ, ਮੈਂ ਕਿਹਾ। ਨਹੀਂ ਨਹੀਂ, ਉਹ ਤੁਸੀਂ ਗੱਲ ਮੇਰੇ ਤੇ ਛੱਡ ਚੱਲੋ। ਚਲੋ ਫਿਰ ਕਰ ਦਈਏ ਨਾ ਓਕੇ ਕੰਮ। ਵੈਸੇ ਮੈਨੂੰ ਤਾਂ ਤੁਸੀਂ ਪਹਿਲੀ ਨਜ਼ਰ 'ਚ ਹੀ ਪਸੰਦ ਆ ਗਏ ਸੀ, ਪਰ ਤੁਸੀਂ ਰੱਟ ਲਾਈ ਬੈਠੇ ਸੀ ਗੱਲ ਕਰਕੇ ਦੇਖਣੀ ਹੈ ਪਹਿਲਾਂ, ਤਾਂ ਨਹੀਂ ਮੈਂ ਪਹਿਲਾਂ ਦੱਸਿਆ ਕਿਸੇ ਨੂੰ ਵੀ, ਉਸਨੇ ਮੁਸਕਰਾ ਕੇ ਜਵਾਬ ਦਿੱਤਾ ਅਤੇ ਅਸੀਂ ਦੋਵੇਂ ਉੱਠ ਕੇ ਆਪਣੇ ਪਰਿਵਾਰ ਵਿੱਚ ਜਾ ਕੇ ਬੈਠ ਗਏ। ਆਪਣੇ ਆਪਣੇ ਪਰਿਵਾਰਕ ਮੈਂਬਰਾਂ ਵਿੱਚ ਆ ਕੇ ਬੈਠਣ ਤੋਂ ਬਾਅਦ ਉਹਨਾਂ ਨੂੰ ਸਾਰਿਆਂ ਨੇ ਹਾਂ ਨਾ ਪੁੱਛੀ ਤਾਂ ਦੋਵਾਂ ਨੇ ਹਾਂ ਕਰ ਦਿੱਤੀ। ਫਿਰ ਮੁੰਡੇ ਦੀਆਂ ਭੈਣਾਂ ਉਸ ਨੂੰ ਥੋੜ੍ਹਾ ਦੂਰ ਲੈ ਜਾ ਕੇ ਕੋਈ ਸਲਾਹ ਕਰਨ ਲੱਗ ਪਈਆਂ ਅਤੇ ਕਾਫੀ ਦੇਰ ਬਾਅਦ ਵਾਪਸ ਆਈਆਂ। ਫਿਰ ਮੁੰਡੇ ਨੂੰ ਵੀ ਬੁਲਾਇਆ ਗਿਆ ਅਤੇ ਸਾਨੂੰ ਥੋੜ੍ਹਾ ਸਮਾਂ ਇੰਤਜ਼ਾਰ ਕਰਨ ਲਈ ਕਿਹਾ ਗਿਆ। ਉੱਧਰ ਮੇਰੇ ਮੰਮੀ ਨੂੰ ਸੀ ਕਿ ਉਹ ਕੁਝ ਸਲਾਹ ਕਰਕੇ ਆਏ ਨੇ ਤਾਂ ਦੱਸਣਗੇ ਹੀ ਕੁਝ ਨਾ ਕੁਝ, ਪਰ ਉਹ ਕੁਝ ਵੀ ਨਹੀਂ ਸੀ ਦੱਸ ਰਹੇ। ਉੱਦਾਂ ਮੁੰਡੇ ਦੇ ਭਰਾ ਤੇ ਜੀਜੇ ਨੂੰ ਮਠਿਆਈ ਲੈਣ ਲਈ ਭੇਜ ਦਿੱਤਾ ਸੀ। ਜਦੋਂ ਕਾਫੀ ਦੇਰ ਤੱਕ ਉਹ ਨਾ ਦਿਸੇ ਤਾਂ ਮੇਰੇ ਮੰਮੀ ਨੇ ਵਿਚੋਲਨ ਨੂੰ ਪੁੱਛਿਆ, ਇਹ ਕੀ ਚਾਹੁੰਦੇ ਨੇ, ਕੋਈ ਕੁਝ ਦੱਸਦਾ ਵੀ ਨਹੀਂ? ਉਹ ਗਏ ਨੇ ਮਠਿਆਈ ਲੈਣ, ਸ਼ਗਨ ਕਰਨਾ ਕਹਿੰਦੇ, ਵਿਚੋਲਨ ਨੇ ਦੱਸਿਆ ਤਾਂ ਮੇਰੀ ਮੰਮੀ ਨੇ ਫਟਾਫਟ ਮੇਰੇ ਭਰਾ ਨੂੰ ਬੁਲਾਇਆ ਅਤੇ ਹਜ਼ਾਰ ਰੁਪਇਆ ਦੇ ਕੇ ਮਠਿਆਈ ਲੈਣ ਭੇਜ ਦਿੱਤਾ। ਥੋੜ੍ਹੀ ਦੇਰ ਬਾਅਦ ਮਠਿਆਈ ਲੈਣ ਗਏ ਉਹਨਾਂ ਦੇ ਬੰਦੇ ਆ ਪਹੁੰਚੇ ਅਤੇ ਪਿੱਛੇ ਹੀ ਮੇਰਾ ਭਰਾ ਵੀ ਆ ਗਿਆ। ਸਾਨੂੰ ਦੋਵਾਂ ਨੂੰ ਸਵਾਇਆ ਸਮਾਂ ਹੋਣ ਤੱਕ ਬਿਠਾ ਉਡੀਕ ਕਰਨ ਲਈ ਕਹਿ ਦਿੱਤਾ। ਫਿਰ ਜਦੋਂ ਵੀਹ ਕੁ ਮਿੰਟ ਬਾਅਦ ਸਵਾ ਇੱਕ ਹੋਇਆ ਤਾਂ ਸਾਨੂੰ ਦੋਵਾਂ ਨੂੰ ਬਿਠਾ ਕੇ ਸ਼ਗਨ ਕੀਤਾ ਗਿਆ। ਮੇਰੇ ਮੰਮੀ ਅਤੇ ਉਸਦੀ ਭੈਣ ਦੋਵਾਂ ਨੇ ਸ਼ਗਨ ਕਰ ਦਿੱਤਾ ਅਤੇ ਸਾਰਿਆਂ ਨੇ ਸਾਡਾ ਮੂੰਹ ਮਿੱਠਾ ਕਰਵਾ ਦਿੱਤਾ।
ਸਾਰਿਆਂ ਨੇ ਜਦੋਂ ਸ਼ਗਨ ਕੀਤਾ ਤਾਂ ਮੈਨੂੰ ਸਾਰੀਆਂ ਔਰਤਾਂ ਅਤੇ ਉਸ ਨੂੰ ਸਾਰੇ ਆਦਮੀਆਂ ਨੇ ਮੂੰਹ ਮਿੱਠਾ ਕਰਵਾਇਆ, ਸਿਵਾਏ ਇੱਕ ਔਰਤ ਦੇ। ਉਹ ਔਰਤ ਹੋਰ ਕੋਈ ਨਹੀਂ ਸੀ, ਉਹ ਉਸਦੀ ਆਪਣੀ ਭਰਜਾਈ ਸੀ। ਮੈਨੂੰ ਅਜੀਬ ਜਿਹਾ ਲੱਗਿਆ ਕਿ ਉਹ ਉਸ ਤੋਂ ਤਾਂ ਛੋਟੀ ਹੈ, ਫਿਰ ਮੂੰਹ ਮਿੱਠਾ ਕਿਵੇਂ ਕਰਵਾ ਸਕਦੀ ਹੈ। ਪਰ ਫਿਰ ਮੈਂ ਸੋਚਿਆ, ਨਹੀਂ ਰਮਨ, ਇਹ ਸ਼ਾਇਦ ਕਲੋਜ਼ ਹੋਣਗੇ ਸਾਰੀ ਫੈਮਿਲੀ। ਇਸ ਕਰਕੇ ਮੈਂ ਆਪਣੇ ਦਿਮਾਗ ਵਿੱਚ ਇਸ ਗੱਲ ਨੂੰ ਘਰ ਨਾ ਕਰਨ ਦਿੱਤਾ। ਸ਼ਗਨ ਤੋਂ ਬਾਅਦ ਸਾਰਿਆਂ ਨੇ ਸਾਡੇ ਨਾਲ ਫੋਟੋਆਂ ਖਿਚਵਾਈਆਂ ਅਤੇ ਸਾਨੂੰ ਡੱਬੇ ਬਦਲਣ ਲਈ ਕਿਹਾ ਗਿਆ, ਤਾਂ ਮੈਂ ਆਪਣਾ ਡੱਬਾ ਉਸ ਨੂੰ ਦੇ ਕੇ ਉਸ ਤੋਂ ਉਸ ਦਾ ਡੱਬਾ ਫੜ ਲਿਆ ਅਤੇ ਫਿਰ ਸਾਨੂੰ ਖੜ੍ਹੇ ਹੋ ਕੇ ਦੁਬਾਰਾ ਬੈਠਣ ਲਈ ਕਿਹਾ ਗਿਆ। ਫਿਰ ਮੇਰਾ ਭਰਾ ਜਾ ਕੇ ਕੁਝ ਕੋਲਡ ਡਰਿੰਕਸ ਅਤੇ ਸਮੋਸੇ, ਪਕੌੜੇ ਆਦਿ ਲੈ ਆਇਆ। ਸਾਰਿਆਂ ਨੇ ਲੋਕਡਾਊਨ ਕਰਕੇ ਹੋਟਲ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ, ਤਾਂ ਮੇਰੇ ਭਰਾ ਨੇ ਇਹੀ ਠੀਕ ਸਮਝਿਆ ਸੀ। ਸਾਰਿਆਂ ਨੇ ਸਮੋਸੇ, ਪਕੌੜੇ ਖਾਧੇ ਅਤੇ ਕੋਲਡ ਡਰਿੰਕਸ ਵੀ ਪੀ ਲਈ ਅਤੇ ਫਿਰ ਅਸੀਂ ਵਾਪਸ ਆਉਣ ਲੱਗੇ ਤਾਂ ਮੈਂ ਉਸਦੇ ਸਾਰੇ ਪਰਿਵਾਰ ਨੂੰ ਮੱਥਾ ਟੇਕਿਆ ਅਤੇ ਉਸ ਨੂੰ ਵੀ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਅਸੀਂ ਵਾਪਸ ਆ ਗਏ। ਘਰ ਆ ਕੇ ਮੈਂ ਆਪਣੇ ਪਾਪਾ ਨੂੰ ਮਿਲੀ ਅਤੇ ਵਧਾਈਆਂ ਦਿੱਤੀਆਂ ਅਤੇ ਆਪਣੇ ਭਰਾ ਦੇ ਫੋਨ ਵਿੱਚੋਂ ਸ਼ਗਨ ਦੀ ਫੋਟੋ ਕੱਢ ਕੇ ਦਿਖਾ ਦਿੱਤੀ। ਫਿਰ ਮੈਂ ਕੱਪੜੇ ਬਦਲ ਕੇ ਆਪਣੇ ਫੋਨ ਨੂੰ ਚਾਰਜ ਤੋਂ ਲਾਹਿਆ ਅਤੇ ਉਸ ਨੂੰ ਔਨ ਕਰਨ ਲੱਗ ਪਈ, ਕਿਉਂਕਿ ਰਾਤੀ ਮੀਂਹ ਪੈਣ ਕਰਕੇ ਰਾਤ ਤੋਂ ਹੀ ਬਿਜਲੀ ਦਾ ਕੱਟ ਸੀ। ਇਨਵਰਟਰ ਵੀ ਜਵਾਬ ਦੇ ਗਿਆ ਸੀ, ਇਸ ਲਈ ਫੋਨ ਦੀ ਬੈਟਰੀ ਵੀ ਨਹੀਂ ਸੀ। ਇਸ ਕਰਕੇ ਮੈਂ ਆਪਣਾ ਫੋਨ ਜਾਣ ਲੱਗੀ ਚਾਰਜਰ ਤੇ ਲਾ ਗਈ ਸੀ। ਮੈਂ ਸੋਚਿਆ ਕਿ ਜੇ ਬਾਅਦ ਵਿੱਚ ਬਿਜਲੀ ਆ ਗਈ ਤਾਂ ਮੇਰੇ ਵਾਪਸ ਆਉਣ ਤੱਕ ਫੋਨ ਚਾਰਜ ਹੋ ਜਾਵੇਗਾ। ਬਿਲਕੁਲ ਮੇਰੀ ਸੋਚ ਦੇ ਵਾਂਗ ਹੀ ਹੋਇਆ। ਚਲੋ ਪੂਰਾ ਨਾ ਹੀ ਸਹੀ, ਫੋਨ ਅੱਧਾ ਕੁ ਤਾਂ ਚਾਰਜ ਹੋ ਗਿਆ ਸੀ। ਜਿਵੇਂ ਹੀ ਮੈਂ ਫੋਨ ਔਨ ਕੀਤਾ ਤਾਂ ਨਾਲ ਹੀ ਮੇਰੇ ਫੋਨ ਦੇ WhatsApp ਤੇ ਕਈ ਜਣਿਆਂ ਦੇ ਮੈਸੇਜ ਅਤੇ ਇੱਕ ਨਵੇਂ ਨੰਬਰ ਤੋਂ ਮਿਸਡ ਵੌਇਸ ਕਾਲ ਆ ਗਈ ਸੀ, ਜੋ ਕਿ ਸਾਢੇ ਕੁ ਬਾਰਾਂ ਵਜੇ ਆਈ ਸੀ। ਮੈਂ ਬਹੁਤ ਸੋਚਿਆ ਕਿ ਇਹ ਨੰਬਰ ਕਿਸ ਦਾ ਹੋ ਸਕਦਾ ਹੈ, ਪਰ ਮੈਨੂੰ ਕੁਝ ਵੀ ਯਾਦ ਨਾ ਆਇਆ, ਤਾਂ ਮੈਂ ਉਸ ਨੰਬਰ ਨੂੰ ਐਦਾਂ ਹੀ ਕਿਸੇ ਨਾਮ ਤੋਂ ਸੇਵ ਕਰ ਲਿਆ, ਤਾਂ ਜੋ ਜੇ ਉਸ ਨੰਬਰ ਤੇ ਕੋਈ ਫੋਟੋ ਲੱਗੀ ਹੋਵੇ ਤਾਂ ਮੈਨੂੰ ਦਿਖ ਜਾਵੇ। ਉਹੀ ਹੋਇਆ, ਨੰਬਰ ਸੇਵ ਕੀਤਾ ਹੀ ਸੀ ਕਿ ਮੈਨੂੰ ਉਸਦੀ ਫੋਟੋ ਲੱਗੀ ਦਿਖਾਈ ਦਿੱਤੀ। ਜਦੋਂ ਮੈਂ ਉਸ ਨੂੰ ਵੱਡੀ ਕਰਕੇ ਦੇਖਿਆ ਤਾਂ ਮੈਂ ਹੈਰਾਨ ਹੋ ਗਈ ਕਿ ਉਹ ਨੰਬਰ ਕਿਸੇ ਹੋਰ ਦਾ ਨਹੀਂ, ਸਗੋਂ ਜਸਕਰਨ ਦਾ ਹੀ ਸੀ। ਮੈਂ ਆਪਣੇ ਦਿਮਾਗ ਤੇ ਜ਼ੋਰ ਪਾਇਆ ਤਾਂ ਮੈਨੂੰ ਯਾਦ ਆਇਆ ਕਿ ਜੋ ਉਸਦੀ ਮਿਸਡ ਵੌਇਸ ਕਾਲ ਸਮਾਂ ਦਿਖਾ ਰਹੀ ਸੀ, ਉਸ ਸਮੇਂ ਤਾਂ ਅਸੀਂ ਦੋਵੇਂ ਬੈਠੇ ਗੱਲਾਂ ਕਰ ਰਹੇ ਸੀ। ਫਿਰ ਮੈਂ ਹੋਰ ਸੋਚਿਆ ਤਾਂ ਮੈਨੂੰ ਯਾਦ ਆਇਆ ਕਿ ਉਸਨੇ ਮੇਰੇ ਤੋਂ ਇਹ ਕਹਿ ਕੇ ਮੇਰਾ ਨੰਬਰ ਲਿਆ ਸੀ, ਚਲੋ ਹੁਣ ਬਹੁਤੀਆਂ ਗੱਲਾਂ ਤਾਂ ਆਪਾਂ ਇੱਥੇ ਹੀ ਕਲੀਅਰ ਵੀ ਨਹੀਂ ਕਰ ਸਕਦੇ, ਟਾਈਮ ਬਹੁਤ ਘੱਟ ਆਪਣੇ ਕੋਲ, ਤੁਸੀਂ ਮੇਰਾ ਨੰਬਰ ਆਪਣੇ ਫੋਨ 'ਚ ਸੇਵ ਕਰ ਲਓ। ਪਰ ਜਦੋਂ ਮੈਂ ਉਸਨੂੰ ਕਿਹਾ ਸੀ ਕਿ ਫੋਨ ਘਰ ਹੈ ਤਾਂ ਉਸਨੇ ਮੇਰੇ ਤੋਂ ਨੰਬਰ ਲੈ ਲਿਆ ਸੀ, ਜੋ ਮੈਂ ਵੀ ਬੜੇ ਦਿਮਾਗ ਨਾਲ ਉਸਨੂੰ WhatsApp number ਦੇ ਦਿੱਤਾ ਸੀ।
ਤਾਂ ਜੋ ਉਹ ਮੈਨੂੰ ਫੋਨ ਘੱਟ ਹੀ ਕਰ ਸਕੇ, ਕਿਉਂਕਿ ਮੇਰਾ WhatsApp number ਜ਼ਿਆਦਾ ਬੰਦ ਹੀ ਰਹਿੰਦਾ ਹੈ, ਕਦੇ-ਕਦੇ ਹੀ ਚੱਲਦਾ ਹੈ। ਮੈਨੂੰ ਇਹ ਸੀ ਕਿ ਜੇ ਮੈਂ ਉਸ ਨੂੰ ਆਪਣਾ ਕਾਲਿੰਗ ਵਾਲਾ ਨੰਬਰ ਦੇ ਦਿੰਦੀ ਤਾਂ ਉਹ ਹਰ ਸਮੇਂ ਚੱਲਦਾ ਰਹਿੰਦਾ ਹੈ, ਤਾਂ ਉਸਨੇ ਮੈਨੂੰ ਬਹੁਤ ਤੰਗ ਕਰਿਆ ਕਰਨਾ ਸੀ। ਖੈਰ, ਮੈਂ ਉਸ ਨੂੰ ਆਪਣੇ ਵੱਲੋਂ ਹਾਂਜੀ ਲਿਖ ਕੇ ਜਵਾਬ ਦਿੱਤਾ। ਉਸਨੇ ਸੀਨ ਕਰਕੇ ਛੱਡ ਦਿੱਤਾ। ਫਿਰ ਸ਼ਾਮ ਨੂੰ ਉਸਨੇ ਮੈਨੂੰ ਵੌਇਸ ਕਾਲ ਕਰ ਲਈ। ਜਸਕਰਨ ਬੋਲਿਆ, ਹੈਲੋ, ਹਾਂਜੀ, ਕਿਵੇਂ ਹੋ? ਮੈਂ ਕਿਹਾ, ਹਾਂਜੀ ਵਧੀਆ ਹੈ, ਤੁਸੀਂ ਦੱਸੋ? ਉਹ ਬੋਲਿਆ, ਤੁਸੀਂ ਕਾਲਿੰਗ ਲਈ ਹੋਰ ਨੰਬਰ ਰੱਖਦੇ ਹੋ? ਨੰਬਰ ਤੇ ਕਾਲ ਕਰਦਾ ਸੀ ਮੈਂ, ਲੱਗੀ ਨਹੀਂ? ਮੈਂ ਕਿਹਾ, ਹਾਂਜੀ, ਬਸ ਬਹੁਤਾ ਨਹੀਂ ਚੱਲਦਾ ਰੱਖਦੀ ਮੈਂ ਫੋਨ ਨੰਬਰ ਤਾਂ ਕਰਕੇ। ਉਹ ਬੋਲਿਆ, ਹੋਰ ਦੱਸੋ ਕੋਈ ਗੱਲਬਾਤ? ਮੈਂ ਕਿਹਾ, ਬਸ ਠੀਕ ਠਾਕ, ਤੁਸੀਂ ਦੱਸੋ? ਉਹ ਬੋਲਿਆ, ਚਲੋ ਫੇਰ ਕਰਦਾ ਮੈਂ ਗੱਲ, ਕੰਮ ਕਰ ਲਵਾਂ ਮੈਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ ਅਤੇ ਫਿਰ ਰਾਤ ਨੂੰ ਫੋਨ ਕਰ ਲਿਆ। ਪਹਿਲੀ ਵਾਰੀ ਮੈਂ ਕਿਸੇ ਮੁੰਡੇ ਨਾਲ ਰਾਤ ਨੂੰ ਗੱਲ ਕਰ ਰਹੀ ਸੀ। ਮੈਂ ਉਸਨੂੰ ਕਿਹਾ, ਤੁਸੀਂ ਸਵੇਰੇ ਫੋਨ ਕਰ ਲਿਓ, ਬਹੁਤ ਰਾਤ ਹੈ ਹੁਣ, ਤੁਸੀਂ ਵੀ ਥੱਕੇ ਹੋਏ ਹੋਣੇ ਐ, ਰੈਸਟ ਕਰੋ ਹੁਣ ਤੁਸੀਂ ਨਹਾ ਕੇ। ਮੈਡਮ ਜੀ, ਤੁਸੀਂ ਤਾਂ ਪਹਿਲੇ ਦਿਨ ਹੀ ਸਾਥ ਛੱਡ ਕੇ ਚੱਲਣ ਲਈ ਤਿਆਰ ਹੋ, ਜ਼ਿੰਦਗੀ ਕਿਵੇਂ ਲੰਘਾਓਗੇ? ਉਸਨੇ ਕਿਹਾ, ਨਹੀਂ ਐਦਾਂ ਦੀ ਕੋਈ ਗੱਲ ਨਹੀਂ, ਪਾਪਾ ਸੋਚਣਗੇ ਕਿ ਮਸਾਂ ਹੀ ਮੰਗਣੀ ਹੋਈ ਹੈ ਕੁੜੀ ਦੀ, ਇਹ ਤਾਂ ਫੋਨ ਹੀ ਨਹੀਂ ਛੱਡਦੀ। ਮੈਂ ਜਵਾਬ ਦਿੱਤਾ, ਹੁਣ ਤੁਸੀਂ ਜਸਕਰਨ ਦੇ ਹੋ, ਹੁਣ ਕਿਹੜੀ ਗੱਲ ਦਾ ਡਰ ਹੈ? ਉਸਨੇ ਪੁੱਛਿਆ, ਨਹੀਂ ਗੱਲ ਉਹ ਨਹੀਂ, ਤੁਸੀਂ ਦਿਨ 'ਚ ਫੋਨ ਕਰਿਓ, ਆਪਾਂ ਫਿਰ ਗੱਲਾਂ ਕਰਾਂਗੇ, ਵਧੀਆ ਨਹੀਂ ਲੱਗਦਾ। ਮੈਂ ਕਿਹਾ, ਲੱਗਦਾ ਤੁਸੀਂ ਮੈਨੂੰ ਗਲਤ ਸਮਝ ਲਿਆ, ਮੈਂ ਉਵੇਂ ਦਾ ਨਹੀਂ ਹੈਗਾ। ਜਸਕਰਨ ਨੇ ਕਿਹਾ, ਮੇਰੀ ਮਜਬੂਰੀ ਸਮਝੋ, ਦਿਨ ਵਿੱਚ ਗੱਲ ਕਰਦੇ ਆਂ, ਕਿਉਂਕਿ ਉੱਪਰ ਖੜ੍ਹੀ ਗੱਲ ਕਰਦੀ ਆਂ ਮੈਂ, ਹੇਠਾਂ ਗੱਲ ਨਹੀਂ ਹੋਣੀ, ਕਿਉਂਕਿ ਰੇਂਜ ਨਹੀਂ ਆਉਂਦੀ ਏਅਰਟੈਲ ਦੀ ਹੇਠਾਂ। ਨਾਲੇ ਦੂਜੀ ਗੱਲ, ਆਪਣਾ ਘਰ ਨਵਾਂ ਬਣਿਆ ਹੋਇਆ ਹੈ, ਤਾਂ ਕਰਕੇ ਅਜੇ ਚਾਰੇ ਪਾਸਿਓਂ ਖੁੱਲ੍ਹਾ ਪਿਆ, ਜੰਗਲਾ ਵੀ ਨਹੀਂ, ਲੋਕਾਂ ਨੇ ਫੋਨ ਚੱਲਦਾ ਦੇਖ ਕੇ ਮੈਨੂੰ ਗਲਤ ਸਮਝ ਲੈਣਾ। ਮੈਂ ਦੱਸਿਆ, ਠੀਕ ਹੈ ਜੀ, ਮਰਜ਼ੀ ਹੈ, ਕਹਿ ਕੇ ਉਸਨੇ ਫੋਨ ਕੱਟ ਦਿੱਤਾ ਅਤੇ ਮੈਂ ਹੇਠਾਂ ਆ ਕੇ ਸੌਂ ਗਈ। ਇਸੇ ਤਰ੍ਹਾਂ ਇੱਕ ਦਿਨ ਉਸਨੇ ਮੇਰੇ ਨਾਲ ਰੋਮਾਂਟਿਕ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤਾਂ ਮੈਂ ਕੁਝ ਨਾ ਕਿਹਾ, ਪਰ ਜਦੋਂ ਉਹ ਦੋ ਕੁ ਮਿੰਟ ਬਾਅਦ ਨਾ ਹਟਿਆ ਤਾਂ ਮੈਂ ਉਸਨੂੰ ਕਿਹਾ, ਪਲੀਜ਼ ਮੇਰੇ ਨਾਲ ਅਜੇ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਰਿਆ ਕਰੋ, ਮੈਨੂੰ ਇਹ ਗੱਲਾਂ ਪਸੰਦ ਨਹੀਂ। ਮੈਨੂੰ ਨਹੀਂ ਲੱਗਦਾ ਕਿ ਤੂੰ ਮੇਰੀ ਪਤਨੀ ਬਣਨ ਦੇ ਲਾਇਕ ਹੈ, ਤੈਨੂੰ ਤਾਂ ਇਹੀ ਨਹੀਂ ਪਤਾ ਵੀ ਬੰਦਾ ਖੁਸ਼ ਕਿਵੇਂ ਰੱਖੀਦਾ। ਉਸਨੇ ਮੈਨੂੰ ਕਿਹਾ। ਉਸਨੇ ਇੱਥੇ ਹੀ ਬਸ ਨਹੀਂ ਕੀਤੀ, ਉਹ ਬੋਲਣ ਵੇਲੇ ਵੀ ਇੱਕਦਮ ਘਟੀਆ ਕਿਸਮ ਦੀ ਭਾਸ਼ਾ ਬੋਲਦਾ ਸੀ, ਜਿਸ ਨੂੰ ਮੇਰੇ ਵਰਗੇ ਬਕਵਾਸ ਕਹਿਣ ਤਾਂ ਵੀ ਘੱਟ ਹੈ। ਉਸਨੂੰ ਲੱਗਦਾ ਸੀ ਕਿ ਉਹ ਮਰਦ ਹੈ, ਸ਼ਾਇਦ ਇਸ ਗੱਲ ਕਰਕੇ ਮੈਂ ਉਸਨੂੰ ਝੱਲ ਲਵਾਂਗੀ। ਇਹੀ ਸੋਚ ਕੇ ਸ਼ਾਇਦ ਉਹ ਬਹੁਤ ਬਕਵਾਸ ਕਰਦਾ ਰਹਿੰਦਾ। ਮੈਂ ਆਪਣੇ ਪਰਿਵਾਰ ਨੂੰ ਇਸ ਲਈ ਕੁਝ ਨਾ ਦੱਸਿਆ ਕਿਉਂਕਿ ਉਹ ਮੈਨੂੰ ਇਹ ਕਹਿਣ ਲੱਗ ਜਾਂਦੇ ਨੇ ਕਿ ਮੈਂ ਸ਼ਾਇਦ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਇਸ ਲਈ ਮੈਂ ਇੱਦਾਂ ਦੀਆਂ ਗੱਲਾਂ ਕਰਕੇ ਜਵਾਬ ਦਿਵਾਉਣਾ ਚਾਹੁੰਦੀ ਹੋਵਾਂ। ਹੋਰ ਤਾਂ ਹੋਰ ਇੱਕ ਦਿਨ ਉਸਨੇ ਹੱਦ ਹੀ ਕਰ ਦਿੱਤੀ। ਮੈਂ ਸਾਡੇ ਸ਼ਗਨ ਵਾਲੇ ਦਿਨ ਸ਼ਾਮ ਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਕਵਿਤਾ ਲਿਖੀ, ਜਿਸ ਵਿੱਚ ਮੈਂ ਉਸ ਦੇ ਮੇਰੀ ਜ਼ਿੰਦਗੀ ਦੇ ਆਉਣ ਤੇ ਖੁਸ਼ੀ ਜ਼ਾਹਰ ਕੀਤੀ ਸੀ ਅਤੇ ਉਸ ਦੀ ਤਾਰੀਫ ਵੀ ਕੀਤੀ ਸੀ। ਉਸਨੇ ਕਿਹਾ ਕਿ ਮੈਂ ਕਵਿਤਾ ਤੇ ਮੇਰੀਆਂ ਹੋਰ ਸਾਰੀਆਂ ਰਚਨਾਵਾਂ ਵੀ ਮੈਂ ਕਾਪੀ ਕਰਕੇ ਆਪਣਾ ਨਾਮ ਲਿਖ ਕੇ ਪਾਉਂਦਾ ਰਹਿੰਦਾ ਹਾਂ।
ਮੈਂ ਉਸ ਨੂੰ ਇਸ ਗੱਲ ਕਰਕੇ ਬਹੁਤ ਗੁੱਸੇ ਹੋਈ ਸੀ, ਪਰ ਉਸ ਨੇ ਮੇਰੇ ਤੋਂ ਇੱਕ ਵਾਰ ਵੀ ਮਾਫੀ ਨਾ ਮੰਗੀ। ਖੈਰ, ਹੁਣ ਤਾਂ ਇਹ ਰੋਜ਼ ਦਾ ਕੰਮ ਹੀ ਹੋ ਗਿਆ ਸੀ। ਉਸ ਦੀਆਂ ਗੱਲਾਂ ਦੱਸਦੀਆਂ ਸੀ ਕਿ ਉਹ ਸਿਰਫ ਸਰੀਰ ਦਾ ਭੁੱਖਾ ਇਨਸਾਨ ਹੈ, ਪਰ ਮੈਂ ਆਪਣੇ ਪਰਿਵਾਰ ਤੋਂ ਡਰਦੀ ਨੇ ਸਮਝੌਤਾ ਕਰ ਲਿਆ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਦੂਜਾ ਵਿਆਹ ਭਾਗ ਪਹਿਲਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਇਸ ਦਾ ਭਾਗ ਦੂਜਾ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ ਵਿੱਚ।